ਨਵਾਂ ਸਾਲ ਹਿੰਦੁਸਤਾਨ ਦੇ ਵਿੱਚ ਕਿਉਂ ਮਨਾਇਆ ਜਾਂਦਾ ਹੈ? ਇਹ ਇਸ ਗੱਲ ਦਾ ਪ੍ਰਤੀਕ ਹੈ ਕਿ ਹਿੰਦੁਸਤਾਨ ਦੇ ਲੋਕ ਬਹੁਤ ਵਿਸ਼ਾਲ ਹਿਰਦੇ ਦੇ ਨੇ। ਇਸ ਥਾਂ ਦੇ ਉੱਤੇ ਜਿਹੜੀ ਵੀ ਸੱਭਿਅਤਾ ਆਉਂਦੀ ਰਹੀ, ਉਹ ਆਪਣੀਆਂ ਆਪਣੀ ਜਿਹੜੀ ਛਾਪ ਹੈ ਉਹ ਛੱਡਦੀ ਰਹੀ। ਈਸਾਈ ਧਰਮ ਇੱਥੇ ਆਇਆ, ਉਹਨਾਂ ਦੇ ਜਿਹੜੇ ਦੇਵਤਾ ਸੀ ਈਸਾ ਮਸੀਹ, ਉਹਨਾਂ ਨਾਲ ਜੁੜਿਆ ਇਹ ਇਹ ਤਿਉਹਾਰ ਜਿਹੜਾ ਹੈ, ਇਹ ਜਿੱਥੇ ਹੋਰ ਦੁਨੀਆ ਦੇ ਹਿੱਸੇ ਵਿੱਚ ਆਉਂਦਾ ਹੈ, ਉੱਥੇ ਹਿੰਦੁਸਤਾਨੀ ਵੀ ਇਸ ਨੂੰ ਉਨੇ ਹੀ ਜੋਸ਼ੋ ਖਰੋਸ਼ ਨਾਲ ਮਨਾਉਂਦੇ ਨੇ, ਜਿਵੇਂ ਦੀਵਾਲੀ ਜਾਂ ਦੁਸਹਿਰਾ ਮਨਾਉਂਦੇ ਨੇ। ਇਹ ਇਹ ਗੱਲ ਦਾ ਪ੍ਰਤੀਕ ਹੈ ਹਿੰਦੁਸਤਾਨੀਆਂ ਦਾ ਕਿ ਇਹ ਵਿਸ਼ਾਲ ਹਿਰਦੇ ਦੇ ਮਾਲਕ ਨੇ ਅਤੇ ਹਰ ਚੀਜ਼ ਨੂੰ ਆਪਣੇ ਵਿੱਚ ਮਰਜ ਕਰ ਸਕਦੇ ਨੇ। ਹਿੰਦੁਸਤਾਨ ਦੀ ਸੱਭਿਅਤਾ ਜਿਹੜੀ ਹੈ, ਜੇ ਉਸਨੂੰ ਦੇਖਿਆ ਜਾਏ ਤਾਂ ਉਸ ਦੇ ਵਿੱਚ ਈਸਾਈ ਵੀ ਆਏ ਹੈ, ਉਸਦੇ ਉਸਦੇ ਵਿੱਚ ਕਿਆ ਕਹਿੰਦੇ ਨੇ, ਅਰਬ ਕੰਟਰੀ ਤੋਂ ਲੋਕ ਵੀ ਆਏ ਹੈ, ਉਸਦੇ ਵਿੱਚ ਦੱਖਣੀ ਭਾਰਤ ਦੇ ਲੋਕ ਇੱਕ ਆਪਣੀ ਸੱਭਿਅਤਾ ਲੈ ਕੇ ਆਏ ਨੇ। ਇਹ ਸਾਰੀਆਂ ਸੱਭਿਅਤਾਵਾਂ ਹਿੰਦੁਸਤਾਨ ਦੀ ਪਹਿਚਾਣ ਬਣਦੀਆਂ ਨੇ। ਤਾਂ ਮੈਂ ਸਮਝਦਾ ਕਿ ਨਵਾਂ ਸਾਲ ਉਸੇ ਪਹਿਚਾਣ ਦਾ ਚਿੰਨ੍ਹ ਹੈ ਕਿ ਹਿੰਦੁਸਤਾਨੀ ਜਿਹੜੇ ਨੇ ਹੁਣ ਅੰਗਰੇਜ਼ਾਂ ਵਾਂਗ ਸਭ ਤੋਂ ਖੁਸ਼ੀ ਵਾਲਾ ਦਿਨ ਦੇ ਤੌਰ 'ਤੇ ਇਸ ਦਿਨ ਨੂੰ ਮਨਾਉਂਦੇ ਨੇ। ਹਿੰਦੁਸਤਾਨੀਆਂ ਨੂੰ ਜਿਹੜੇ ਵੀ ਕਿਤੇ ਵੀ ਦੁਨੀਆ ਦੇ ਵਿੱਚ ਵੱਸਦੇ ਨੇ, ਉਹਨਾਂ ਨੂੰ ਇਸ ਦਿਨ ਦੀ ਮੁਬਾਰਕ ਦਿੰਦਾ ਹਾਂ।